ਬਾਈ ਜੀ ਸਤਿ ਸ੍ਰੀ ਅਕਾਲ, welcome ਹੈ ਤੁਹਾਡਾ, ਸਵਾਗਤ ਹੈ ਜੀ ਛੇਵੀਂ ਮਿਲਣੀ 'ਚ। ਥਾਰ ਤੇ ਬਾਈ ਨੇ ਕਰਿਆ ਹੋਇਆ ਪ੍ਰੋਗਰਾਮ ਇੱਕ ਜਣੇ ਵਾਸਤੇ ਬਾਈ ਹੈ ਨਾ ਇਹ?
ਅੰਦਰ ਕਰਿਆ ਹਾਂ ਹਾਂ, ਵਧੀਆ, ਬਹੁਤ ਸੋਹਣੇ, ਖੁੱਲਾ ਡੁੱਲਾ, ਇੱਕ ਬੰਦਾ ਆਰਾਮ ਨਾਲ ਸੌਂ ਸਕਦਾ, ਕੈਂਪਿੰਗ ਕਰਨਾ।
ਹੂੰ ਕੋਈ ਕਮਰਾ ਕਮਰਾ ਲੈਣ ਦੀ ਲੋੜ ਨਹੀਂ। ਚਲ ਚਲੋ ਠੀਕ ਹੈ ਬਾਈ ਫਿਰ।
ਠੀਕ ਆ ਵੀਰੇ, ਫਿਰ ਹਨਾ ਨੈਕਸਟ ਜਾਂ ਟਰੈਕ ਤੇ ਮਿਲਾਂਗੇ ਫਿਰ ਆਪਾਂ ਹੁਣ ਹਨਾ।
ਹਾਂ, ਕੋਈ ਨਾ, ਹੁਣ ਆਪਣਾ ਕੋਈ ਨਾ ਵੀ ਟਰੈਕ ਕਰੂੰਗੇ ਇਕੱਠਾ ਬਾਈ।
ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ, ਤੂੰ ਉਹਦੀ ਪੂਛ ਫੜੀ।
ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਅੱਜ ਦੀ ਨਵੇਂ ਦਿਨ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤਰੀਕ ਹੈਗੀ ਸੋਲਾਂ ਨਵੰਬਰ ਸਾਲ ਦੋ ਹਜ਼ਾਰ ਚੌਵੀ ਤੇ ਸ਼ਾਮ ਦਾ ਸਮਾਂ ਹੋ ਗਿਆ। ਆਪਾਂ ਆਏ ਹੋਏ ਹਾਂ ਅੱਜ ਹਰੀਕੇ ਪਿੰਡ। ਇਹ ਪਿੰਡ ਤਰਨਤਾਰਨ ਜ਼ਿਲ੍ਹੇ ਵਿੱਚ ਪੈ ਜਾਂਦਾ ਹੈ। ਇੱਥੇ ਛੇਵੀਂ ਘੁਮੱਕੜ ਮਿਲਣੀ ਲੱਗੀ ਹੋਈ ਹੈ। ਆਪਾਂ ਜਿਵੇਂ ਪਿਛਲੀ ਵੀਡੀਓ ਤੁਸੀਂ ਦੇਖਿਆ, ਸਫ਼ਰ ਕਰਕੇ ਇੱਥੇ ਪਹੁੰਚੇ ਹਾਂ ਤੇ ਹੁਣ ਆਪਣਾ ਜਿਹੜਾ ਹੈਗਾ ਇੱਥੇ ਲੰਚ ਵਗੈਰਾ ਹੋ ਗਿਆ ਸਾਰਾ। ਉਸ ਤੋਂ ਬਾਅਦ ਜਿਹੜਾ ਸ਼ਾਮ ਦਾ ਜਿਹੜਾ ਮਿਲਣੀ ਦਾ ਪ੍ਰੋਗਰਾਮ ਹੈ ਉਹ ਸ਼ੁਰੂ ਹੋਣ ਵਾਲਾ ਹੈ। ਬਾਕੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਾਕੀ ਇੱਥੇ ਜਿਹੜੀ ਘੁਮੱਕੜ ਮਿਲਣੀ ਲੱਗੀ ਹੋਈ ਉਸ ਜਗ੍ਹਾ ਤੇ ਆਪਾਂ ਖੜੇ ਹਾਂ। ਜਦੋਂ ਆਪਾਂ ਇੱਥੇ ਆਏ ਹਾਂ ਤਾਂ ਐਂਟਰੀ ਹੋਈ ਹੈ, ਉਸ ਤੋਂ ਬਾਅਦ ਇੱਥੇ ਸਾਹਮਣੇ ਆਪਾਂ ਇੰਟਰੋਡਕਸ਼ਨ ਦਈ ਹੈ ਤੇ ਨਾਲ ਹੀ ਇੱਥੇ ਚਾਹ ਦਾ ਤੇ ਖਾਣੇ ਦਾ ਜਿਹੜਾ ਪ੍ਰਬੰਧ ਸੀਗਾ ਇਸ ਜਗ੍ਹਾ ਤੇ ਕੀਤਾ ਹੋਇਆ ਸੀਗਾ। ਫਿਲਹਾਲ ਹੁਣ ਉਹ ਜਿਹੜਾ ਹੈਗਾ ਮਤਲਬ ਲੰਚ ਦਾ ਟਾਈਮ ਓਵਰ ਹੋ ਗਿਆ ਤੇ ਸ਼ਾਮ ਦੀ ਜਿਹੜੀ ਖਾਣੇ ਦੀ ਤਿਆਰੀ ਚੱਲ ਰਹੀ ਹੈ। ਤੇ ਉਸ ਦੇ ਨਾਲ ਨਾਲ ਇੱਥੇ ਜਿਹੜੇ ਆਪਣੇ ਸਾਥੀ ਆਏ ਹੋਏ ਸਭ ਨੇ ਜਗ੍ਹਾ ਦੇਖ ਕੇ ਟੈਂਟ ਵਗੈਰਾ ਫਿੱਟ ਕਰ ਲਏ। ਜਿੱਥੇ ਵੀ ਜਿਹਨੂੰ ਜਗ੍ਹਾ ਮਿਲਦੀ ਹੈ ਆਪਣੇ ਟੈਂਟ ਨਾਲ ਲੈ ਕੇ ਆਏ ਇੱਥੇ, ਉਹ ਫਿੱਟ ਹੋ ਗਏ। ਤੇ ਉਸ ਤੋਂ ਬਾਅਦ ਸਾਹਮਣੇ ਉਹ ਪੰਡਾਲ ਜਿਹੜਾ ਆਪਾਂ ਦੇਖ ਰਹੇ ਹਾਂ ਉੱਥੇ ਉੱਥੇ ਜਿਹੜਾ ਮੇਨ ਪ੍ਰੋਗਰਾਮ ਚੱਲ ਰਿਹਾ ਘੁਮੱਕੜ ਮਿਲਣੇ ਦਾ, ਉਹਦੇ 'ਚ ਸਾਥੀਆਂ ਨੇ ਪਹਿਲਾਂ ਆਪਣੀ ਆਪਣੀ ਜਾਣਕਾਰੀ ਇੰਟਰੋਡਕਸ਼ਨ ਦਈ ਹੈ ਤੇ ਹੁਣ ਜਿਹੜੇ ਮੇਨ ਆਪਣੇ ਜਿਹੜੇ ਹੈਗੇ ਸਾਥੀ ਹੈ ਘੁਮੱਕੜ ਹੈ, ਆਪਣੇ ਆਪਣੇ ਤਜਰਬੇ ਜਿਹੜੇ ਸਾਂਝੇ ਕਰ ਰਹੇ ਹੈ ਤੇ ਹੋਰ ਜਿਹੜਾ ਮੇਨ ਪ੍ਰੋਗਰਾਮ ਹੈ ਉਹ ਸ਼ਾਮ ਵਾਲਾ ਸ਼ੁਰੂ ਹੋਣ ਵਾਲਾ ਹੈ।
ਆਇਓ।
ਚਾਹ ਦਾ ਸਮਾਂ ਹੋ ਗਿਆ ਬਾਈ, ਟੀ ਬ੍ਰੇਕ ਦੁਬਾਰਾ ਲੱਗ ਗਈ। ਲੋ ਬਾਈ ਚਾਹ ਪੀਓ, ਆ ਜਾਓ।
ਹਾਂ ਹਾਂ ਬਈ, ਆ ਜਾਓ।
ਹਾਂਜੀ ਬਾਈ ਬਰਾੜ ਸਾਹਿਬ,
ਚਾਹ ਗਰਮ ਗਰਮ, ਠੰਡਾ ਠੰਡਾ ਮੌਸਮ ਉਤੋਂ ਮਿਲਣੀ ਚ ਵਧੀਆ ਦਿਲਦਾਰ ਬੰਦੇ।
ਆਏ ਹਾਏ। ਤੇ ਬਾਈ ਜਿਹੜਾ ਇਹ ਰੈਸਟ ਹਾਊਸ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਉੱਨੀ ਸੌ ਤਰਵੰਜਾ ਦਾ ਬਣਿਆ ਹੋਇਆ ਹੈ ਤੇ ਆਪਾਂ ਦੇਖ ਸਕਦੇ ਕਿੰਨੇ ਸੋਹਣੇ ਤਰੀਕੇ ਨਾਲ ਇਹਦੀ ਸਾਂਭ ਸੰਭਾਲ ਕਰੀ ਹੋਈ ਹੈ ਤੇ ਇਸੇ ਜਗ੍ਹਾ ਤੇ ਘੁਮੱਕੜ ਮਿਲਣੀ ਹੋ ਰਹੀ ਹੈ। ਇਹ ਹੈਗੀ ਹੈ ਛੇਵੀਂ ਘੁਮੱਕੜ ਮਿਲਣੀ। ਇਸ ਤੋਂ ਪਹਿਲਾਂ ਵੀ ਘੁਮੱਕੜ ਸਾਲ ਦੇ ਵਿੱਚ ਇੱਕ ਦੋ ਜਿਹੜੀ ਮਿਲਣੀਆਂ ਰੱਖ ਲੈਂਦੇ ਆ ਆਪਾਂ। ਇਸ ਤੋਂ ਪਿਛਲੀ ਵਾਰ ਵੀ ਜਿਹੜਾ ਹੋਇਆ ਸੀਗਾ ਕੁੱਕਾਨੇਟ ਦੇ ਜੰਗਲਾਂ 'ਚ, ਉੱਥੇ ਵੀ ਗਏ ਸੀਗੇ। ਬਾਕੀ ਇੱਥੇ ਆ ਪ੍ਰਬੰਧਕੀ ਟੀਮ ਬੈਠੀ ਹੈ ਬੈਠੀ ਹੈ ਤੇ ਬਾਕੀ ਇੱਥੇ ਬੈਠੇ ਨੇ ਪ੍ਰਬੰਧਕੀ ਟੀਮ, ਜਿੱਥੋਂ ਆਪਾਂ ਨੂੰ ਐਂਟਰੀ ਪਾਸ ਮਿਲ ਜਾਂਦਾ ਹੈ। ਇਹ ਹੈਗੀਆਂ ਜੀ ਬਾਹਰ ਦੀਆਂ ਰੌਣਕਾਂ। ਲੋ ਜੀ, ਖੂਹ ਵਾਲੇ ਦੀ ਐਂਟਰੀ ਹੋ ਗਈ ਇੱਥੇ ਘੁਮੱਕੜ ਮਿਲਣੀ ਚ, ਬਾਈ ਉਹਨੇ ਇੱਥੇ ਆਏ ਅੱਜ। ਲੋ ਜੀ, ਹੁਣ ਆਪਾਂ ਮਿਲਦੇ ਹਾਂ ਖੂਹ ਵਾਲੇ ਬਾਈ ਨੂੰ। ਬਾਈ ਜੀ ਸਤਿ ਸ੍ਰੀ ਅਕਾਲ, welcome ਹੈ ਤੁਹਾਡਾ, ਸਵਾਗਤ ਹੈ ਜੀ ਛੇਵੀਂ ਮਿਲਣੀ 'ਚ। ਆਪਾਂ ਪਿਛਲੀ ਵਾਰ ਵੀ ਮਿਲੇ ਸੀ ਜੀ ਕੁੱਕਾਨੇਟ ਤੇ, ਜਦੋਂ ਤੁਸੀਂ ਜੀਪ ਲੈ ਕੇ ਆਏ ਸੀਗੇ।
ਚਲੋ ਵੇਖ ਲਓ, ਰੱਬ ਵੱਲੋਂ ਸਬੱਬ ਮਿਲਣਾ ਸੀਗਾ, ਨਹੀਂ ਤੇ ਮੈਂ ਕਿੱਥੇ ਆਉਣਾ ਸੀਗਾ।
ਸਹੀ ਗੱਲ ਹੈ ਬਾਈ, ਬਿਲਕੁਲ
ਇਹ ਤੇ ਤੁਸੀਂ ਗਾਂਹ ਤੋਂ ਗਾਂਹ ਤੋਂ ਗਾਂਹ ਸਰਕਲ ਬਣ ਗਿਆ ਆਪਣਾ ਹਨਾ, ਤੇ ਅਸੀਂ ਵੀ ਪਹੁੰਚ ਗਏ ਵੇਖ ਲਓ।
ਨਹੀਂ, ਸਹੀ ਗੱਲ ਹੈ ਵੀਰੇ। ਹਾਂਜੀ
ਮੋਹ ਪਿਆਰੀ ਆ ਬਈ ਦੁਨੀਆ ਤੇ, ਹੋਰ ਕੀ ਲੈ ਜਾਣਾ ਹਨਾ।
ਬਿਲਕੁਲ ਭਾਜੀ, ਬਿਲਕੁਲ।
ਬਿਲਕੁਲ
ਨਵੇਂ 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 ਬੰਦੇ ਮਿਲੂਗੇ।
ਵਧੀਆ ਬਣਾਇਆ ਹੋਇਆ ਬਾਈ ਇਹ।
ਸਾਰਾ ਵਿੱਚੇ ਬਈ, ਕਿਚਨ ਵਗੈਰਾ ਸਾਰਾ ਕੁਝ।
ਦੇਖ ਲਈ ਬਾਈ,
ਦੇਖੋ ਦੇਖੋ ਮਹਾਰਾਜ ਤੁਹਾਡੀ।
ਇਹ ਭਾਜੀ ਤਕਰੀਬਨ ਮੈਂ ਰੂਮ ਵਾਲੀ ਲਈ, ਨਾਲ ਹੀ ਰੂਮ ਵੀ ਲੱਗ ਜਾਂਦਾ, ਤਾਂ ਰੂਮ ਵਾਲੀ ਪੈਂਤੀ ਚੌਂਤੀ ਪੈਂਤੀ।
ਝੱਟ ਮਾਰਦੀ। ਦੇਖੋ ਦੇਖੋ, ਸਾਰਾ ਬਈ ਪੈਣ ਵਾਲਾ ਸਿਸਟਮ ਹੀ ਇਹਨਾਂ ਨੇ ਅੰਦਰ ਕਰਿਆ ਹੋਇਆ।
ਥਾਰ ਤੇ ਬਾਈ ਨੇ ਕਰਿਆ ਹੋਇਆ ਪ੍ਰੋਗਰਾਮ ਇੱਕ ਜਣੇ ਵਾਸਤੇ ਬਾਈ ਹੈ ਨਾ ਇਹ।
ਹਾਂ ਬਹੁਤ, ਹਾਂ ਵਧੀਆ, ਬਹੁਤ ਸੋਹਣੇ, ਖੁੱਲਾ ਡੁੱਲਾ, ਇੱਕ ਬੰਦਾ ਆਰਾਮ ਨਾਲ ਸੌਂ ਸਕਦਾ, ਕੈਂਪਿੰਗ ਕਰਨਾ।
ਹੂੰ ਕੋਈ ਕਮਰਾ ਕਮਰਾ ਲੈਣ ਦੀ ਲੋੜ ਨਹੀਂ, ਗੱਡੀ 'ਚ ਬਾਈ ਨੇ ਸੈਟਅਪ ਕਰਵਾਇਆ ਹੋਇਆ।
ਹਾਂ
ਆਹ ਦੇਖੋ ਪੂਰਾ ਬੈੱਡ ਬਣਿਆ ਹੋਇਆ ਥਾਰ 'ਚ। ਬਾਕੀ ਆਹ ਇੱਥੇ ਬੈਠਣ ਵਾਸਤੇ ਜਿਵੇਂ ਆਹ ਛੱਤ ਬਣਾਈ ਹੋਈ ਹੈ, ਇੱਥੇ ਕੁਰਸੀ ਕਰਸੀ ਰੱਖ ਕੇ ਬੰਦਾ ਬਹਿ ਸਕਦਾ ਹੈ। ਇਸ ਤਰ੍ਹਾਂ ਦੇ ਆਪਾਂ ਨੂੰ ਅਲੱਗ-ਅਲੱਗ ਰੰਗ ਹੈ ਜਿਹੜੇ ਘੁਮੱਕੜ ਹੈ, ਹਰ ਇੱਕ ਤਰ੍ਹਾਂ ਦੇ ਮਿਲਦੇ ਆ ਮਿਲਣੇ 'ਚ, ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਆਹ ਸਾਰਾ ਹੁਣ ਆਪਾਂ ਦੇਖ ਰਹੇ ਹਾਂ ਬਾਈ ਨੇ ਜਿਵੇਂ ਥਾਰ ਤਿਆਰ ਕਰੀ ਹੋਈ ਹੈ ਇੱਕ ਜਣੇ ਵਾਸਤੇ ਰਹਿਣ ਵਾਸਤੇ। ਆ ਬਾਈ ਨੇ ਬੈਠੇ ਆ।
ਇਹ ਤਾਂ ਨਹੀਂ ਲਾਉਣਾ।
ਬਾਈ ਕਿਵੇਂ ਲੱਗਿਆ ਸੈਟਅਪ, ਠੀਕ ਹੈ ਨਾ ਇਹ ਥਾਰ ਵਾਲਾ?
ਵੀਰ ਦਾ ਵੀ ਚੈਨਲ ਆ ਜਿਹਦੀ ਥਾਰ ਆ,
ਹਾਂ, ਆਹ ਲਿਖਿਆ ਹੋਇਆ ਬਾਈ ਦਾ T S K travel world.
ਉਧਰ ਵੀ ਲੱਗੇ ਸਾਰੇ ਘੁੰਮਣ ਫਿਰਨ ਵਾਲੇ ਆ।
ਇੱਕ ਬਾਈ ਨੇ ਗਰੁੱਪ 'ਚ ਨਹੀਂ ਪਾਇਆ, ਕਹਿੰਦਾ ਦੋ ਸੌ ਨਾ ਤਿੰਨ ਕਰੋੜ ਆਬਾਦੀ ਪੰਜਾਬ ਦੀ, ਉਹ 'ਚੋਂ ਕਹਿੰਦਾ ਦੋ ਸੌ ਪਝੱਤਰ ਕੁ ਬੰਦੇ ਨਿਕਲੇ, ਕਹਿੰਦਾ ਆਪਾਂ ਕਿਸੇ ਤੋਂ ਘੱਟ ਹੈ ਕਹਿੰਦਾ ਸੈਲੀਬ੍ਰਿਟੀ ਤੋਂ।
ਹਾਂ ਵੀ ਇੰਨੇ ਕੁ ਘੁਮੱਕੜ ਨਿਕਲੇ।
ਆਪਣੇ ਪੰਜਾਬ 'ਚ ਫਿਰ ਇਦਾਂ ਹੁਣ ਵੀਡੀਓ ਦੇਖੂਗੇ, ਹੌਲੀ ਹੌਲੀ ਪਤਾ ਲੱਗੂਗਾ ਫਿਰ ਹੀ।
ਸਹੀ ਗੱਲ ਹੈ।
ਹਾਂ ਬਈ ਅੱਗੇ ਫੈਲੂ।
ਲੋ ਜੀ ਆਪਾਂ ਨੂੰ ਇੱਕ ਤੇ ਇੱਕ ਜਿਵੇਂ ਆ ਰਾਜਾ ਮਾਨ ਛੇਵੀਂ ਘੁਮੱਕੜ ਮਿਲਣੀ ਬਾਈ ਨੇ ਲਾਇਆ ਹੋਇਆ, ਸੋਲਾਂ ਸਤਾਰਾਂ ਨਵੰਬਰ, ਬਰਨਾਲਾ Harike pattan.
ਹਾਂ Harike pattan ਇਹ ਦੇਖਿਆ ਹੋਊ ਬਈ ਤੁਸੀਂ ਤਾਂ।
ਆ ਗੱਡੀ ਤੇ ਵੀ ਲਿਖਿਆ ਹੋਇਆ ਘੁਮੱਕੜ। ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਪੰਜਾਬ ਦੇ ਘੁਮੱਕੜ ਇੱਥੇ ਆਏ ਹੋਏ ਆ ਬਾਈ। ਕਿਵੇਂ ਲੱਗ ਰਿਹਾ ਬਾਈ ਰੰਗਾ ਰੰਗ ਪ੍ਰੋਗਰਾਮ?
ਬਹੁਤ ਘੈਂਟ ਮਾਹੌਲ ਆ ਯਾਰ, ਗੱਡੀ ਕਿੱਡੀ ਚਾਹੀਏ ਬੰਦੇ ਨੇ ਹਨਾ।
ਵਧੀਆ ਨਾ? ਇੱਕ ਤੋਂ ਇੱਕ ਗੱਡੀ ਬਣਾਈ ਹੋਈ ਬੰਦੇ ਨੇ, ਹਰੇਕ ਨੇ ਆਪਣੇ ਤਰੀਕੇ ਨਾਲ ਸਮਾਨ ਸਮੂਨ ਰੱਖਿਆ ਹੋਇਆ। ਆਹ ਦੇਖੋ ਸਵਿਫਟ ਗੱਡੀ ਹੈ, ਰਾਜਾ ਮਾਨ ਉਨਾਹਠ ਗਿਆਰਾਂ। ਹੂੰ ਆਹ ਵਧੀਆ ਗੱਡੀ ਹੈ, ਕਮਰਾ ਲੈਣ ਦੀ ਲੋੜ ਨਹੀਂ। ਆਹ ਦੇਖੋ ਬਾਈ ਲੀਜੈਂਡ ਦੋ ਸੌ ਪਚਾਨਵੇਂ ਸਿੱਧੂ ਮੂਸੇਵਾਲਾ, ਤੇ ਬਾਈ ਦਾ ਚੈਨਲ ਵੀ ਹੈ ਉੱਪਰ ਲਿਖਿਆ ਹੋਇਆ, ਫੇਸਬੁੱਕ, YouTube, Insta. ਪੂਰਾ ਦੱਸਿਆ ਬਾਈ ਨੇ ਉਹ 'ਚ ਕਿਵੇਂ ਤਿਆਰ ਕਰਾਈ ਬਣਾਈ ਹੈ ਸਾਰੀ। ਹੂੰ ਹੂੰ
ਵਧੀਆ, ਤੁਸੀਂ ਵੇਖ ਹੀ ਲਿਆ ਮਾਹੌਲ ਚੱਲ ਉੱਥੇ ਹਨਾ।
ਬਹੁਤ ਸੋਹਣਾ ਬਈ ਯਾਰ, ਸ਼ਾਂਤੀ ਬੜੀ ਉੱਥੇ ਵੀ
ਹਾਂ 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 ਬਹੁਤ ਸੋਹਣਾ ਹੈ,
ਤਾਂ ਕਰਕੇ ਜਦੋਂ ਦਿਲ ਕਰੇ ਗੱਡੀਆਂ ਜੀਪਾਂ ਰੱਖੀਆਂ ਉਹਨੂੰ ਖਿੱਚਦੀ
ਲੋਕੇਸ਼ਨ ਬੜੀ ਸੋਹਣੀ ਹੈ ਇੱਥੇ।
ਯਾਰ, ਸੋਹਣੀ ਗੱਲਬਾਤ ਆ।
ਆਹ ਥੋੜਾ ਜਿਹਾ ਏਰੀਆ ਇਹ ਸਵੇਰੇ ਜਦੋਂ ਕਹਿੰਦੇ ਨਾ ਉਧਰ ਲੈ ਕੇ ਜਾਓਗੇ, ਉਧਰ ਆ ਥੋੜਾ ਜਿਹਾ, ਉਧਰ ਵੀ ਰੇਂਜ ਰੂੰਜ ਉੱਡ ਜਾਂਦੀ ਆ।
ਇਹਨਾਂ ਨੇ ਪ੍ਰਵਾਸੀ ਪੰਛੀਆਂ ਕਰਕੇ ਰੱਖਿਆ ਤੇ ਪ੍ਰਵਾਸੀ ਪੰਛੀਆਂ ਨੇ ਇਹਨਾਂ ਦੇ ਨਾਂ ਕਰਕੇ।
ਦਰਿਆ ਦਾ ਮਾੜਾ ਜਿਹਾ।
ਲੋ ਜੀ ਮਿਲਣੀ ਦੀ ਬੈਕ ਸਾਈਡ ਆ ਗਏ ਆਪਾਂ, ਜਿੱਥੇ ਹਲਵਾਈ ਲੱਗੇ ਹੋਏ ਆ। ਆਹ ਰੋਟੀਆਂ ਖਾਣਾ ਪਾਣੀ ਚੱਲ ਰਿਹਾ ਇੱਥੇ, ਬੀਬੀਆਂ ਇੱਥੇ ਲੱਗੀਆਂ ਹੋਈਆਂ ਪ੍ਰਸ਼ਾਦੇ ਬਣਾਉਣ। ਤੇ ਬਾਕੀ ਆਪਣਾ ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਟਿੱਕੀਆਂ ਤਿਆਰ ਕਰ ਰਹੇ ਟਿੱਕੀਆਂ ਜੀ? ਵੈਰੀ ਗੁੱਡ, ਸ਼ਾਮ ਵਾਸਤੇ ਜੀ ਹੈ। ਠੀਕ ਹੈ ਬਾਈ, ਠੀਕ ਹੈ, ਲੱਗੇ ਹੋ ਤਿਆਰੀ ਕਰਨ। ਤੇ ਇੱਥੇ ਬਾਈ ਟਿੱਕੀਆਂ ਬਣਾ ਰਿਹਾ ਆ, ਸਾਰਾ ਫਾਸਟ ਫੂਡ ਵਾਲਾ ਕੰਮ ਜਿਹੜਾ ਹੁਣ ਉੱਥੇ ਸਰਵ ਹੋ ਰਿਹਾ, ਚਾਹ ਬਣ ਰਹੀ ਹੈ ਇੱਥੇ। ਇਹ ਬੈਕ ਸਾਈਡ ਹੈ ਸਾਰਾ, ਜਿੱਥੇ ਮਤਲਬ ਖਾਣਾ ਸਾਰਾ ਬਣ ਕੇ ਤਿਆਰ ਹੋ ਰਿਹਾ ਮਿਲਣੀ ਵਾਸਤੇ। ਇਹ ਕਿਸੇ ਬਾਈ ਦਾ ਮੋਟਰਸਾਈਕਲ ਖੜਿਆ, ਜਿਵੇਂ ਬਾਈਕ ਰਾਈਡਰ ਵੀ ਇੱਥੇ ਆਏ ਹੋਏ ਆ। ਹੁਣ ਆਪਾਂ ਚਫੇਰੇ ਗੇੜਾ ਦੇਤੇ ਆ ਜਿੱਥੇ ਘੁਮੱਕੜ ਮਿਲਣੀ ਹੈ। ਇੱਥੇ ਪਿੱਛੇ ਵੀ ਟੈਂਟ ਲੱਗੇ ਹੋਏ ਆ ਸਾਰੇ। ਤੇ ਦੁਬਾਰਾ ਫਿਰ ਅੱਗੇ ਆਪਾਂ ਉੱਥੇ ਆ ਗਏ ਜਿੱਥੇ ਆਹ ਪੇਂਟਿੰਗ ਲੱਗੀ ਹੋਈ ਹੈ। ਬਾਕੀ ਇੱਥੇ ਆ ਬੁੱਕਸ ਵੀ ਰੱਖੀਆਂ ਹੋਈਆਂ ਬਾਈ ਉਹਨਾਂ ਨੇ, ਕਿਤਾਬਾਂ, ਤੇ ਇਹ ਵੀ ਆਪਾਂ ਇੱਥੇ ਦੇਖ ਸਕਦੇ ਹਾਂ, ਖਰੀਦ ਸਕਦੇ ਹਾਂ। ਇਹ ਕਿਤਾਬ ਹੁਣ ਇੱਥੇ ਘੁਮੱਕੜ ਮਿਲਣ ਤੇ ਰਿਲੀਜ਼ ਕਰੀ ਹੈ ਇੱਥੇ। ਬਾਕੀ ਦੁਬਾਰਾ ਫਿਰ ਆ ਟੈਂਟ ਵਾਲਾ ਮਾਹੌਲ, ਜਿੱਥੇ ਆਪਾਂ ਟੈਂਟ ਲਾਇਆ ਹੋਇਆ।
ਉਸ ਜਗ੍ਹਾ ਤੇ ਆਪਾਂ ਦੁਬਾਰੇ ਆ ਗਏ ਫਿਰ। ਬਾਕੀ ਵਿੱਚ ਵਿੱਚ ਕਿਸੇ ਨਾ ਕਿਸੇ ਨੇ ਜਿਹੜੇ ਰਾਈਡਰ ਹੈ ਆਪਣੇ ਬੁਲਟ ਵੀ ਖੜੇ ਕਰੇ ਹੋਏ ਆ, ਜਿਹੜੇ ਮੋਟਰਸਾਈਕਲ ਤੇ ਆਏ ਆ। ਆਹ ਦੇਖੋ, ਇੱਥੇ ਆਪਾਂ ਨੂੰ ਜਿਹੜੇ ਟੈਂਟ ਹੈ ਅਲੱਗ-ਅਲੱਗ ਕੰਪਨੀ ਦੇਖਣ ਨੂੰ ਮਿਲ ਜਾਣਗੇ, ਜਿਵੇਂ ਆਹ ਕੈਚੂਆ ਦਾ ਹੈ, ਇਹ ਡੀਕੈਥਲੋਨ ਤੋਂ ਮਿਲ ਜਾਂਦੇ ਆਪਾਂ ਨੂੰ, ਦੋ ਵਾਲਾ, ਤਿੰਨ ਵਾਲਾ ਜਾਂ ਇੱਕ ਵਾਲਾ, ਸਿੰਗਲ ਵਾਲਾ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਜਿਸ ਤਰ੍ਹਾਂ ਛੋਟਾ ਟੈਂਟ ਦਿਖ ਰਿਹਾ, ਇਹ ਟੈਂਟ ਸ਼ਾਇਦ ਸਿੰਗਲ ਬੰਦੇ ਦਾ ਹੋਊਗਾ, ਤੇ ਬਾਕੀ ਜਿਹੜਾ ਸਾਡਾ ਟੈਂਟ ਹੈ ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਅਸੀਂ ਤਿੰਨਾਂ ਨੇ ਮਿਲ ਕੇ ਲਿਆ ਹੋਇਆ, ਤੇ ਤਿੰਨ ਵਾਲਾ ਟੈਂਟ ਹੈ ਉਹ, ਇਹ ਹੈ ਜੀ ਡੀਕੈਥਲੋਨ ਦਾ ਕੈਚੂਆ ਦਾ ਟੈਂਟ। ਤੇ ਸਾਰਾ ਫਿਲਹਾਲ ਇੱਥੇ ਆਪਣਾ ਸਮਾਨ ਇੱਥੇ ਹੀ ਪਿਆ ਹੈ। ਤਿੰਨ ਵਾਲਾ ਟੈਂਟ ਇੱਥੇ ਵਧੀਆ, ਆਪਣੇ ਬੈਗ ਬੂਗ ਰੱਖ ਕੇ ਇੱਥੇ ਆਪਾਂ ਪੈ ਸਕਦੇ ਹਾਂ, ਵਾਟਰਪਰੂਫ ਹੁੰਦਾ ਹੈ। ਬਾਕੀ ਸਾਰਾ ਇਹ ਖੁੱਲ੍ਹਾ ਰੱਖਿਆ ਹੋਇਆ ਆਪਣਾ ਦਰਵਾਜ਼ਾ।
ਜਿਹੜੇ ਸਾਡੇ ਨਾ ਤੇ ਖੂਹ ਖੂਹ ਵਾਲੇ ਕਹਿੰਦੇ ਸੀ ਸਾਨੂੰ ਪਿੰਡ ਵਾਲੇ, ਜਿੱਦਾਂ ਮੈਂ ਸਿੰਪਲ ਭਾਸ਼ਾ 'ਚ ਦੱਸ ਦਿੰਦਾ, ਜਿੱਦਾਂ ਆਪਣਾ ਇਹ ਪਿੰਡੋਂ ਬਾਹਰ ਕਈ ਕਹਿੰਦੇ ਬਹਿਕਾਂ, ਕਈ ਕਹਿੰਦੇ ਆ ਵੀ ਪਿੰਡੋਂ ਬਾਹਰ ਜਿਹੜੇ ਰਹਿੰਦੇ ਆ, ਕਈ ਹਵੇਲੀਆਂ ਵੀ ਕਹਿ ਦਿੰਦੇ ਆ, ਕਈ ਕਹਿੰਦੇ ਉਹ ਖੂਹ ਖੂਹ ਤੇ ਰਹਿੰਦੇ ਆ ਉਹ।
ਹਾਂ। ਹੂੰ ਹੂੰ। ਹਾਂ ਹਾਂ।
ਖੂਹ ਉਹਨੂੰ ਕਹਿੰਦੇ ਜਿੱਦਾਂ ਮੋਟਰ ਹੁੰਦੀ ਆ ਵੀ ਉਹਨਾਂ ਦਾ ਖੂਹ ਆ ਉੱਥੇ ਦੋ ਚਾਰ ਘਰ ਆ ਬਸ ਪਿੰਡੋਂ ਬਾਹਰ ਬਾਹਰ।
ਹੂੰ ਹੂੰ ਤੇ ਬਾਈ ਨਾਲ ਥੋੜਾ ਜਿਹਾ ਗੇੜਾ ਲਾਉਣ ਚੱਲੇ ਬਾਹਰ ਹਰੀਕੇ।
ਦਰਿਆ ਦਾ
ਇਹ ਬਾਈ ਪਿੰਡ ਹੈ ਕਿ ਸ਼ਹਿਰ ਹੈ? ਇਹ ਸ਼ਹਿਰ ਹੀ ਬਣ ਗਿਆ ਵੈਸੇ ਤਾਂ,
ਸ਼ਹਿਰ ਹੀ ਬਣ ਗਿਆ ਵੀਰੇ ਹੁਣ, ਪਰ ਫੀਲਿੰਗ ਤੁਹਾਨੂੰ ਉਹੀ ਪਿੰਡ ਵਾਲੀ ਹੋਣੀ ਆ।
ਪਿੰਡ ਵਾਲੀ ਹੋਇਆ ਫੀਲਿੰਗ।
ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਬਾਈ ਜੀ।
ਪੂਰੀ ਮਿੱਟੀ ਘੱਟਾ ਸਾਰਾ
ਆ ਇੰਨਾ ਕੀ ਆ ਸ਼ਹਿਰ ਜਿਹਾ, ਮਾੜਾ ਜਿਹਾ ਪਰਾਂ ਨੂੰ ਨਿਕਲੇ ਨਾਲ ਹੀ ਪਿੰਡ ਸ਼ੁਰੂ ਹੋ ਜਾਣੇ ਆ।
ਪਿੰਡ ਸ਼ੁਰੂ ਹੋ ਜਾਣੇ। ਹਾਂ, ਛੋਟਾ ਸ਼ਹਿਰ ਹੈ ਬਸ, ਕਸਬਾ ਕਹਿ ਲਓ।
ਹਾਂ।
ਹਾਂ,
ਭੀੜ ਪੂਰੀ ਇੱਥੇ ਵੀ ਸਾਰੀ ਇਸ ਰੋਡ ਤੇ।
ਇਹ ਚੁਰਾਹਾ ਨਾ ਵੀਰੇ ਮੇਨ।
ਹਾਂ, ਚਰਸਤਾ।
ਹੂੰ ghumakkad ਮਿਲਣੀ ਤੋਂ ਬਾਈ ਥੋੜਾ ਜਿਹਾ ਬਾਹਰ ਆਪਾਂ ਸ਼ਹਿਰ ਆ ਗਏ ਹਰੀਕੇ। ਛੋਟਾ ਜਿਹਾ ਸ਼ਹਿਰ ਹੈ, ਜਿੰਨਾ ਕੁ ਆਪਣਾ ਰਾਜਪੁਰੇ ਕੋਲ ਬਨੂੜ ਹੈ ਜਿਵੇਂ, ਬਸ ਉਨਾ ਕੁ ਕਸਬਾ ਛੋਟਾ ਸ਼ਹਿਰ ਹੈ। ਤੇ ਇੱਥੇ ਬਾਈ ਦੱਸਦਾ ਇੱਥੇ ਜਿਹੜੀ ਮੱਛੀ ਹੈ ਬਹੁਤ ਮਸ਼ਹੂਰ ਹੈ, ਤਾਂ ਕਰਕੇ ਇੱਥੇ ਆਪਾਂ ਥੋੜਾ ਦੇਖਣ ਆਏ, ਘੁੰਮਣ ਆਏ ਬਾਜ਼ਾਰ ਦੀਆਂ ਰੌਣਕਾਂ। ਤੇ ਆਹ ਦੇਖੋ ਇੱਥੇ ਫਰੈਂਡਸ ਚਿਕਨ ਕਾਰਨਰ, ਇਸ ਤਰ੍ਹਾਂ ਕਰਕੇ ਇੱਥੇ ਜਿਹੜੀ ਹੋਰ ਵੀ ਹੈ ਨੌਨ ਵੈਜ ਦੀਆਂ ਜਿਹੜੀਆਂ ਸ਼ੋਪਸ ਕਾਫੀ ਜ਼ਿਆਦਾ ਹੈ। ਤੇ ਇੱਥੇ ਜਿਹੜੀ ਮੱਛੀ ਹੈ ਪੂਰੇ ਪੰਜਾਬ 'ਚ ਸਪਲਾਈ ਹੁੰਦੀ ਹੈ ਹੋਲਸੇਲ ਰੇਟ ਤੇ। ਆਹ ਦੇਖੋ ਤੁਸੀਂ ਸ਼ਾਮ ਦੀਆਂ ਰੌਣਕਾਂ ਬਾਜ਼ਾਰ ਦੀਆਂ। ਤੇ ਇਹ ਹਰੀਕੇ ਦਾ ਇੱਥੇ ਦਾ ਬੱਸ ਅੱਡਾ ਆਪਾਂ ਦੇਖ ਰਹੇ ਹਾਂ ਸਾਹਮਣੇ ਇੱਥੇ। ਤੇ ਥੋੜੀ ਦੇਰ ਪਹਿਲਾਂ ਇੱਥੋਂ ਬੱਸ ਵੀ ਗਈ ਹੈ ਸੈਕਟਰ ਤਰਤਾਲੀ ਚੰਡੀਗੜ੍ਹ ਵਾਸਤੇ, ਤੇ ਅੰਮ੍ਰਿਤਸਰ, ਬਰਨਾਲਾ, ਬਠਿੰਡਾ ਇੱਥੋਂ ਆਪਾਂ ਨੂੰ ਸਿੱਧੀਆਂ ਬੱਸਾਂ ਮਿਲ ਜਾਂਦੀਆਂ ਹੈ, ਯਾਨੀ ਬੱਸ ਕਨੈਕਟੀਵਿਟੀ ਇੱਥੋਂ ਤੱਕ ਹੈਗੀ ਹੈ।
ਦਾ ਸਹਾਇਕ ਦਰਿਆ ਹੈ ਸਤਲੁਜ ਦਾ, ਉਹ ਉੱਥੇ ਉਹ ਰਲਦੀ ਹੈ। ਉਸ ਤੋਂ ਅੱਗੇ ਬਸਪਾ ਚਿਤਕੁਲ ਵਾਲੇ ਪਾਸਿਓਂ ਆ ਕੇ ਦੂਜੇ ਪਾਸਿਓਂ ਭਾਵਾ ਰਲਦੀ ਹੈ, ਫਿਰ ਅੱਗੇ ਹੋਰ ਨਿੱਕੇ ਮੋਟੇ ਕਈ ਸਾਰੇ ਨਦੀ ਨਾਲੇ ਰਲਦੇ ਰਹਿੰਦੇ ਵਿੱਚ। ਤੇ ਉਦੋਂ ਅੱਗੇ ਦੇਰ ਆ ਕੇ ਇੱਕ ਬਹੁਤ ਵੱਡੀ ਪਾਣੀ ਦੀ ਸੁਰੰਗ ਆਉਂਦੀ ਹੈ। ਜੇ ਤੁਸੀਂ ਮਨਾਲੀ ਜਾਂਦੇ ਤਾਂ ਰਾਹ 'ਚ ਇੱਕ ਪੰਡੋਹ ਸਟੇਸ਼ਨ ਆਉਂਦਾ ਹੈ। ਪੰਡੋਹ ਇੱਕ ਡੈਮ ਬਣਿਆ ਹੋਇਆ ਬਿਆਸ ਤੇ, ਉੱਥੋਂ ਸਾਰੇ ਦਾ ਸਾਰਾ ਬਿਆਸ ਦਾ ਪਾਣੀ ਸੁਰੰਗ ਵਿੱਚ ਦੀ ਪਾ ਕੇ ਤੇ ਦੇਰ ਪਾਵਰ ਹਾਊਸ ਦੇ ਵਿੱਚ ਸਤਲੁਜ ਚ ਪਾ ਦਿੱਤਾ ਜਾਂਦਾ ਹੈ।
ਸਟੇਜ ਵਾਲਾ ਪ੍ਰੋਗਰਾਮ ਫਿਲਹਾਲ ਹੁਣ ਸਮਾਪਤ ਹੋ ਗਿਆ ਤੇ ਹੁਣ ਸਮਾਂ ਹੋ ਗਿਆ ਰਾਤ ਦਾ, ਜਿਹੜਾ ਡਿਨਰ ਹੈ ਉੱਥੇ ਸਟਾਰਟ ਹੋ ਗਿਆ।
ਆਹ ਦੇਖੋ ਵੀ ਇੱਥੇ ਜਿਹੜੀ ਮੇਨ ਸਟੇਜ ਹੈ, ਉਹਦੇ ਬਾਹਰ ਵੀ ਕਾਫੀ ਜਣੇ ਨੇ ਜਿਹੜੇ ਆਪਣੇ ਆਪਣੇ ਟੈਂਟ ਲਗਾ ਲਏ। ਬਾਕੀ ਇੱਥੇ ਵੀ ਗੱਦੇ ਵਗੈਰਾ ਵਿਛਾ ਕੇ ਇੱਥੇ ਸੌਣ ਦਾ ਇੰਤਜ਼ਾਮ ਹੋ ਜਾਣਾ ਟੈਂਟ ਦੇ ਨੀਚੇ। ਇੱਥੇ ਵੈਜ ਨੋਨ ਵੈਜ ਦੋਨੋਂ ਆਪਸ਼ਨ ਹੈਗੇ ਆ। ਜਿਨ੍ਹਾਂ ਨੇ ਵੈਜ ਖਾਣਾ, ਵੈਜ ਦਾ ਖਾਣਾ ਵੀ ਇੱਥੇ ਤਿਆਰ ਹੈ। ਬਾਕੀ ਜਿਹਨੇ ਨੋਨ ਵੈਜ ਲੈਣਾ ਹੈ ਤਾਂ ਨੋਨ ਵੈਜ ਦਾ ਆਪਸ਼ਨ ਵੀ ਹੈਗਾ ਹੈ। ਤੇ ਇਹਦੇ ਨਾਲ ਹੀ ਇੱਥੇ ਬੋਨ ਫਾਇਰ ਵਾਸਤੇ ਜਿਹੜੀ ਤਿਆਰੀ ਆ ਉਹ ਵੀ ਹੋ ਰਹੀ ਹੈ। ਤੇ ਇੱਥੇ ਜਾ ਕੇ ਬੋਨ ਫਾਇਰ ਦੀ ਤਿਆਰੀ ਹੈ। ਖਾਣਾ ਖਾਣ ਤੋਂ ਬਾਅਦ ਇੱਥੇ ਜਿਹੜੀ ਮਹਿਫਲਾਂ ਰੌਣਕਾਂ ਇੱਧਰ ਲੱਗ ਜਾਣੀਆਂ। ਲੋ ਜੀ ਬਾਈ, ਹੁਣ ਇੱਥੇ ਬੋਨ ਫਾਇਰ ਲੱਗ ਗਿਆ ਤੇ ਆਪਣੇ ਜਿਹੜੇ ਦੋਸਤ ਇੱਥੇ ਬੋਨ ਫਾਇਰ ਦੇ ਦੁਆਲੇ ਹੋ ਗਏ। ਹਾਂਜੀ ਬਾਈ, ਕਿਵੇਂ ਜੀ? ਵਧੀਆ? ਠੀਕ ਹੈ, ਠੀਕ ਹੈ ਜੀ, ਠੀਕ।
ਹਾਂ, ਚੜ੍ਹਦੀ ਕਲਾ, ਐਨ ਵਧੀਆ।
ਚਲੋ ਚਲੋ ਠੀਕ ਹੈ ਬਾਈ ਫਿਰ।
ਠੀਕ ਆ ਵੀਰੇ, ਫਿਰ ਹਨਾ ਨੈਕਸਟ ਜਾਂ ਟਰੈਕ ਤੇ ਮਿਲਾਂਗੇ ਫਿਰ ਆਪਾਂ ਹੁਣ ਹਨਾ।
ਹਾਂ ਕੋਈ ਨਾ, ਹੁਣ ਆਪਣਾ ਕੋਈ ਨਾ ਵੀ ਟਰੈਕ ਕਰੂੰਗੇ ਇਕੱਠਾ ਬਾਈ ਨਾਲ, ਆਪਾਂ ਸਾਰੇ ਰਲ ਮਿਲ ਕੇ ਟਰੈਕ ਕਰਦੇ ਆਂ।
ਜ਼ਰੂਰ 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 ਵੀਰੇ, ਅੱਜ ਦਾ ਵਧੀਆ ਰਿਹਾ ਮਾਹੌਲ ਚੱਲ ਬਹੁਤ ਵਧੀਆ ਹੈਗਾ ਯਾਰ, ਬੜੇ ਘੁਮੱਕੜ ਨਵੇਂ ਨਵੇਂ ਮਿਲੇ
ਹਾਂ ਬਿਲਕੁਲ ਬਿਲਕੁਲ, ਬਾਈ ਆਇਆ, ਤੁਸੀਂ ਆਏ, ਤੁਹਾਡਾ ਬਹੁਤ ਧੰਨਵਾਦ ਬਾਈ ਪਹਿਲਾਂ ਤੁਸੀਂ।
ਵੀਰ ਹੋਣਾ ਨਾਲ ਵੀ ਵਾਹਵਾ ਚਿਰ ਗੱਲਾਂ ਬਾਤਾਂ ਚੱਲੀਆਂ ਤੇ ਵਧੀਆ ਮਾਹੌਲ ਰਿਹਾ ਅੱਜ ਦਾ, ਬਹੁਤ ਵਧੀਆ।
ਨਾ ਨਾ ਸਹੀ ਗੱਲ ਹੈ ਜੀ, ਜੀ ਲੱਗਿਆ ਬਾਈ ਪੂਰਾ ਹਨਾ?
ਮੈਂ ਵਧੀਆ ਨਜ਼ਾਰਾ ਵੱਜ ਗਿਆ ਯਾਰ, ਜਦੋਂ ਆਪਣੇ ਸੱਜਣ ਬੇਲੀ ਮਿਲਣ। ਅੱਜ ਨਵੇਂ ਬੰ- ਬੜੇ ਬੰਦੇ ਮਿਲੇ ਮੈਨੂੰ, ਵਧੀਆ ਲੱਗਦਾ ਫਿਰ।
ਸਹੀ ਗੱਲ ਹੈ। ਹਾਂ ਬੜੀਆਂ ਨਵੇਂ ਨਵੇਂ ਤਜਰਬੇ, ਨਵੀਆਂ ਗੱਲਾਂ ਸੁਣੀਏ ਸਾਰਿਆਂ ਤੋਂ, ਵਧੀਆ ਲੱਗਿਆ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਸਭ ਜਿ- ਆਪਣੇ ਤੋਂ ਜਿਹੜੇ ਸੀਨੀਅਰ ਉਹਨਾਂ ਨੇ ਕਿੰਨੀਆਂ ਗੱਲਾਂ ਦੱਸੀਆਂ ਆਪਾਂ ਨੂੰ ਹਨਾ।
ਹਾਂ ਸਹੀ ਗੱਲ ਹੈ ਜੀ।
ਉਦੋਂ ਤੇ ਆਹ ਚੈਨਲ ਵੀ ਨਹੀਂ ਸੀ ਹੁੰਦੇ ਜਦੋਂ ਦੇ ਉਹ ਘੁੰਮਦੇ ਫਿਰਦੇ ਆ ਹਨਾ, ਉਹ ਸੀਨੀਅਰ ਹੀ ਹੋਏ ਫਿਰ ਆਪਣੇ।
ਉਹ ਘੁੰਮਦੇ ਫਿਰਦੇ ਆ ਚਲੋ। ਹਾਂ ਸੀਨੀਅਰ ਹੈ ਬਿਲਕੁਲ।
ਆਪਾਂ ਤੇ ਅੱਜ ਚਲੋ ਚੈਨਲ ਤੇ ਆ ਕੇ ਲੋਕਾਂ ਨੂੰ ਦੱਸੀਦਾ ਆ ਕਿ ਉਹਨਾਂ ਨੂੰ ਵੈਸੇ ਲੋਕਾਂ ਨੂੰ, ਕਈਆਂ ਨੂੰ, ਆਮ ਲੋਕਾਂ ਨੂੰ ਪਤਾ ਹੀ ਨਹੀਂ ਉਹਨਾਂ ਦਾ ਹਨਾ।
ਹੂੰ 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 ਪਤਾ ਨਹੀਂ। ਹਾਂਜੀ ਹਾਂ, ਉਹਨਾਂ ਨੇ ਆਪਣੇ ਤਜਰਬੇ ਦੱਸੇ ਸਾਰੇ, ਕਿਸੇ ਨੇ ਕਿਤਾਬਾਂ ਲਿਖੀਆਂ, ਕਿਸੇ ਨੇ ਆਪਣੇ ਲੇਖ ਲਿਖੇ ਸਾਰੇ, ਹਾਂ ਕਿ ਕਿਵੇਂ ਘੁੰਮ ਰਹੇ ਕਿਵੇਂ
ਤੇ ਹਾਂ ਬਿਲਕੁਲ, ਉਹ ਕਿਤਾਬਾਂ ਰਾਹੀਂ ਦੱਸਦੇ ਆ ਆਪਣੀ ਸਾਰੀ ਕਹਾਣੀ ਹਨਾ।
ਉਹਨਾਂ ਦੀ ਉਹੀ ਵੀਡੀਓ ਆ।
ਸਾਰੇ, ਉਹੀ ਚੀਜ਼ ਸੀਗਾ ਉਸ ਟਾਈਮ।
ਉਹੀ ਵੀਡੀਓ ਆ।
ਹੁਣ ਚਲੋ ਸੋਸ਼ਲ ਮੀਡੀਆ ਆ ਗਿਆ।
ਹਾਂਜੀ ਬਾਈ।
ਬਿਲਕੁਲ ਬਿਲਕੁਲ।
ਹਾਂ
ਆਪਣੇ ਉਹ ਜਿਨ੍ਹਾਂ ਨੇ ਇਹ ਕੀਤਾ ਇੱਥੇ ਦੇ, ਕਿਹੜੇ ਕੀ ਨਾਮ ਸੀ ਉਹਨਾਂ ਦਾ, ਅਹ ਹਰੀਕੇ ਅਹ ਚੋਹਲਾ ਸਾਹਿਬ, ਕੀ
ਪ੍ਰਬੰਧਕ ਜਿਹੜੇ ਆਪਣੇ ਅਨੂਪ
ਹਰ-
ਕਿੰਨਾ?
ਹਰਚਰਨ ਚੋਹਲਾ, ਹਰਨ
ਹਰਚਰਨ ਹਰਚਰਨ ਚੋਲਾ,
ਹਰਚਰਨ ਚੋਹਲਾ।
ਚੋਹਲਾ
ਹਰਚਰਨ ਚੋਲਾ।
ਹਾਂ, ਉਹ ਸਾਈਕਲਿਸਟ ਆ ਉਹ ਵੀ ਹਨਾ।
ਇਹ ਘੁਮੱਕੜ ਨੇ ਬਾਈ ਉਹ, ਐਂ ਜਿਵੇਂ ਟਰੈਕਿੰਗ ਵਾਲਾ ਕੰਮ।
ਉਹ ਵੀ। ਹਾਂ
ਹਾਂ, ਉਹ ਅੱਜ ਦੇਣ ਦੇ ਸੀ ਨਾ ਆਪਣਾ ਵਾਹਵਾ,
ਹਾਂ
ਹਾਂਜੀ
ਉਹਨਾਂ ਨੇ ਵੀ ਦੱਸਿਆ ਸਾਰਾ
ਹਾਂ, ਪੁਰਾਣੇ
ਹਾਂ ਹਾਂ ਹਾਂ
ਹਰੀਕੇ ਦਾ, ਕਿੱਥੋਂ ਪਾਣੀ ਕਿੱਦਾਂ ਆਇਆ ਕੀ ਸਾਰਾ, ਆਪਾਂ
ਗੀਤਕਾਰ ਨੇ ਉਹ।
ਹਾਂ ਹਾਂ ਹਾਂ
ਨੂੰ ਨਹੀਂ ਇੰਨੀ
ਹਾਂ,
ਹਾਂਜੀ ਹਾਂਜੀ
ਨੌਲੇਜ, ਉਹਨਾਂ ਨੇ ਦੱਸਿਆ ਅੱਜ ਵਧੀਆ।
ਉਹ ਨਿਰਮਲ ਸਿੰਘ ਜੀ ਹੋਰੇ ਸਾਈਕਲਿਸਟ ਆ।
ਨਿਰਮਲ ਸਿੰਘ, ਉਹ ਵੀ ਘੁੰਮਦੇ ਆ ਜੀ, ਸਾਈਕਲਿਸਟ ਵੀ।
ਹਾਂ, ਉਹ ਵੀ ਉਹ ਮਿਲਣੀ ਤੁਸੀਂ।
ਵਧੀਆ ਵੀਰੇ, ਫਿਰ ਮਿਲਾਂਗੇ ਹੈਂ ਛੇਤੀ।
ਠੀਕ ਹੈ ਬਾਈ, ਹਾਂ ਮਿਲਦੇ ਆ ਫਿਰ, ਆਇਓ ਮੋਹਾਲੀ ਸਾਈਡ ਕਿਤੇ, ਰਿੰਗ ਕਰਿਓ ਜ਼ਰੂਰ ਆ ਕੇ।
ਮੈਂ ਕਿਹਾ ਜ਼ਰੂਰ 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 ਜ਼ਰੂਰ।
ਠੀਕ ਹੈ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਮਿੱਤਰੋ, ਮੇਰਾ ਇਸ Harike pattan ਦੀ ਧਰਤੀ ਨਾਲ ਦੋ ਰਿਸ਼ਤੇ ਨੇ। ਇੱਕ ਤਾਂ ਮੈਂ ਹਰ ਸਾਲ ਕਈ ਸਾਲਾਂ ਤੋਂ ਜਿਹੜੇ ਪੰਛੀ ਆਉਂਦੇ ਨਵੰਬਰ ਤੋਂ ਫਰਵਰੀ ਤੱਕ, ਕਮ ਸੇ ਕਮ ਪੰਜ ਛੇ ਵਾਰੀ ਉਹਨਾਂ ਨੂੰ ਦੇਖਣ ਆਉਣਾ ਹੈ। ਇੱਕ ਮੇਰਾ ਇੱਥੇ ਹੈ ਕਿ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ ਦੋ ਹਜ਼ਾਰ ਦਸ ਦੇ ਵਿੱਚ, ਤਾਂ ਮੈਂ ਇੱਥੇ ਇਸ ਸੰਗਮ 'ਚ ਉਹਨਾਂ ਦੇ ਫੁੱਲ ਪਾਏ ਸੀ।
ਊੜੇ ਐਰੇ ਦੀ ਲੜਾਈ ਸੱਸਾ, ਊੜੇ ਐਰੇ ਦੀ ਲੜਾਈ, ਈੜੀ ਫੁੱਲ ਲੈ ਕੇ ਆਈ। ਸੱਸਾ ਸਹਿਜ ਨਾਲ ਆਖੇ, ਹੁੰਦਾ ਸਾਂਝ ਵਿੱਚ ਸੁੱਖ। ਹਾਹਾ ਹੱਬ ਭੱਬ ਦੱਸੇ, ਹੋਸ਼ੀ ਹੈਂਕੜ ਦਾ ਦੁੱਖ। ਹੈ ਮੁਹਾਰਨੀ ਜੇ ਇੱਕੋ, ਆਪਾਂ ਸਾਰੇ ਭਾਈ ਭਾਈ। ਊੜੇ ਐਰੇ ਦੀ ਲੜਾਈ, ਈੜੀ ਫੁੱਲ ਲੈ ਕੇ ਆਈ। ਕੱਕਾ ਕੋਇਲ ਜੋ ਕੁੱਕੇ, ਕਾਹਤੋਂ ਇੰਨਾ ਕਹਿਰ ਹੋਇਆ? ਖੱਖਾ ਨਿਰਾ ਖਰਗੋਸ਼ ਸੀ, ਖਿਆਲਾਂ ਵਿੱਚ ਖੋਇਆ। ਗੱਗਾ ਗੋਲ ਤੇ ਮਟੋਲ, ਕਹਿੰਦਾ ਐਵੇਂ ਗਾਣਾ ਪਾਵੋ। ਘੱਗਾ ਘਬਰਾਇਆ ਹੋਇਆ, ਕਹਿੰਦਾ ਖੜੋ ਖੜ ਜਾਓ।
ਨਈਆਂ ਖਾਲੀ ਖਾਲੀ, ਉਹਨੂੰ ਸਮਝ ਨਾ ਆਈ ਊੜੇ ਐੜੇ ਦੀ ਲੜਾਈ, ਈੜੀ ਫੁੱਲ ਲੈ ਕੇ ਆਈ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਰਦਾਰ ਮੈਂ ਬਲਿਹਾਰੀ ਵੀ ਮਾਂ ਦਿਆ ਸੁਰਜਣਾ, ਸੁਰਜਣਾ ਵਿੱਚ ਬਾਗਾਂ ਦੇ ਤੁਸੀਂ ਜਾਇਓ, ਚੋਟ ਨਗਾਰਿਆਂ ਤੇ ਲਾਇਓ, ਖਾਣਾ ਰਾਜਿਆਂ ਦਾ ਖਾਇਓ, ਧੀ ਸਰਦਾਰਾਂ ਦੀ ਵਿਆਹ ਲਿਆਇਓ, ਸ਼ੈਲ ਨਵਾਬਾਂ ਦੇ ਘਰ ਟੁੱਕਣਾ।
ਕੁੱਕੂ ਰਾਣਾ ਰੋਂਦਾ ਅਰਰੇ ਨਾ ਰੋਦਾਨਿਆਂ ਵੇ, ਮਾਂ ਦੇ ਮਾਲ ਖਜ਼ਾਨਿਆਂ ਵੇ, ਮਾਂ ਦੀ ਉਹਦੀ ਗੋਦੀ ਵੇ, ਪਿਓ ਦੀ ਫੜਿਓ ਬੋਦੀ ਵੇ, ਨੀ ਮੇਰਾ ਕੁੱਕੂ ਰਾਣਾ ਰੋਂਦਾ, ਕੁੱਕੂ ਰਾਣਾ ਰੋਂਦਾ ਹੋ।
ਪੱਤਣਾ ਪਾ ਅੱਜ ਘੁਮੱਕੜ ਕਾ ਸੋਸ਼ਲ ਮੀਡੀਆ 'ਪਾ ਬਹੁਤ ਬਾਤਾਂ ਹੁੰਦੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਾ ਕਿਸੇ ਨੂੰ ਸ਼ੌਕ ਪਹਾੜਾਂ ਕਾ ਔਰ ਕਿਸੇ ਕਾ ਦੇਖਣੇ ਨਵੇਂ ਪੁਰਾਣੇ ਸ਼ਹਿਰ, ਕੋਈ ਥਾਂ ਨਹੀਂ ਐਸੀ ਬਚੀ ਜਿੱਥਾ ਪੜੇ ਨਾ ਉਹਨਾਂ ਕੇ ਪੈਰ। ਐਸੇ ਮੇਲੇ ਲੱਗ ਜਹਾਂ, ਐਸੇ ਮੇਲੇ ਲੱਗ ਜਹਾਂ ਉੱਥਾ ਜਿੱਥਾ ਇਕੱਠੀ ਹੋ ਜਹਾਂ ਭਾਂਤ ਭਾਂਤ ਕੀ ਲੱਕੜ। ਕਹਾ ਥਾਂ ਥਾਂ ਤੇ ਇਕੱਠੇ ਹੋ ਰਹੇ ਅੱਜ ਪੱਤਣਾ ਪਾ ਘੁਮੱਕੜ। ਸੋਸ਼ਲ ਮੀਡੀਆ 'ਪਾ ਬਹੁਤ ਬਾਤਾਂ ਹੋ ਰਹੀਆਂ, ਅੱਜ ਮਿਲਕਾ ਮਾਰਾਂਗੇ ਜੱਕੜ। ਕਹਾ ਕੋਈ ਆਇਆ ਮਾਝੇ ਤੇ, ਕੋਈ ਆਇਆ ਮਾਲਵੇ ਤੇ, ਔਰ ਕੋਈ ਰਹਾ ਵਿੱਚ ਦੁਆਬੀ, ਲੀਕਾ ਚਾਰ ਅੱਖਰ ਡਕਾਲਾ ਬਣਿਆ ਫਿਰਾ ਬੜਾ ਪੁਆਧੀ। ਕਹਾ ਗਾਵਾ ਆਲ ਪਤਾਲ ਔਰ ਮਾਰਾ ਪੁੱਠੀ ਸਿੱਧੀ ਜੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਪੱਤਣਾ ਬਾਜ ਘੁਮੱਕੜ। ਕਹਾ ਗਰੁੱਪਾਂ ਮਾ ਬਹੁਤ ਬਾਤਾਂ ਹੋ ਰਹੀਆਂ, ਅੱਜ ਮਿਲਕਾ ਕੱਢेंगे ਘੁਮੱਕੜ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੋਣਾ ਵੇ ਤੂੰ ਦੱਸ ਦਿਓਰਾ, ਵਿਆਹ ਕਿਉਂ ਨਹੀਂ ਕਰਵਾਉਂਦਾ ਵੇ ਤੂੰ ਦੱਸ ਦਿਓਰਾ, ਵਿਆਹ ਕਿਉਂ ਨਹੀਂ ਕਰਵਾਉਂਦਾ ਵੇ ਤੂੰ ਦੱਸ ਦਿਓਰਾ। ਔਰ ਜੇ ਵਿਆਹ ਹੋਇਆ ਵਿਆਹ ਲਿਆ ਦਿਓਰਾ ਤੈਨੂੰ ਅੱਡ ਕਰ ਦਿੰਦੀ ਆ, ਲਿਆ ਦਿਓਰਾ ਤੈਨੂੰ ਅੱਡ ਕਰ ਦਿੰਦੀ ਆ, ਦੇ ਕੇ ਸੇਰ ਕੁ ਆਟਾ ਵੇ ਕੌਣ ਨਿੱਤ ਲੜੇ, ਕੌਣ ਪਟਾਵੇ ਚਾਟਾ ਵੇ ਕੌਣ ਨਿੱਤ ਲੜੇ, ਕੌਣ ਪਟਾਵੇ ਚਾਟਾ ਵੇ ਕੌਣ ਨਿੱਤ ਲੜੇ, ਕੌਣ ਪਟਾਵੇ ਚਾਟਾ।
ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ, ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ, ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ, ਤੂੰ ਉਹਦੀ ਪੂਛ ਫੜੀ, ਓੜੀ ਕੇ ਮੋੜੀ ਕੇ ਏ ਆ ਏ ਆ ਏ ਆ।
ਪਰ ਮੇਰਾ ਵੀ ਦੇਖ ਕੇ ਦਿਲ ਕਰਿਆ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਸੁਣੀਦਾ ਪਿੰਡ ਵਧਾਈਆਂ, ਬਈ ਆਥਣ ਔਗਣ ਮਿਲਦੇ ਹਾਣੀ, ਓਏ ਆਥਣ ਔਗਣ ਮਿਲਦੇ ਹਾਣੀ, ਗੱਲਾਂ ਕਰਨ ਪਰਾਈਆਂ, ਉੱਚੀਆਂ ਚੜੀਆਂ ਸੰਘਣੇ ਬਾਜਰੇ, ਖੇਡਣ ਲੁਕਣ ਮਚਾਈਆਂ, ਵੇ ਆ ਲੈ ਫੜ ਮਿੱਤਰਾ ਵੰਗਾਂ ਵੇਚਣ ਆਈਆਂ, ਵੇ ਆ ਲੈ ਫੜ ਮਿੱਤਰਾ ਵੰਗਾਂ ਵੇਚਣ ਆਈਆਂ, ਵੇ ਆ ਲੈ ਫੜ ਮਿੱਤਰਾ।
ਚੰਨ ਜੇ ਤੂੰ ਰੁੱਸਿਆ ਏ ਤਾਂ ਆਪੇ ਮੰਨ ਜਾਵੀਂ, ਮੈਨੂੰ ਕਮਲੀ ਨੂੰ ਵੇ ਮਨਾਉਣਾ ਨਹੀਂ ਆਉਂਦਾ।
ਜਿਹੜਾ ਪੁਲ ਬਣਿਆ ਹੋਇਆ ਉਹਦਾ ਉਰਲੇ ਪਾਸੇ ਖੱਬੇ ਹੱਥ ਆ। ਉਸ ਤੋਂ ਬਾਅਦ ਜਿਹੜੀ ਅਗਲੀ ਡੈਸਟੀਨੇਸ਼ਨ ਉਹ ਥੋੜੀ ਜਿਹੀ ਦੂਰ ਆ, ਜੇ ਕੋਈ ਤੁਰ ਕੇ ਨਹੀਂ ਜਾ ਸਕਦਾ ਸੱਜਣ ਤਾਂ ਜਿਹੜਾ ਗੁਰਦੁਆਰਾ ਸਾਹਿਬ ਆ ਉੱਥੇ ਵੀ ਪਾਰਕਿੰਗ ਹੈਗੀ ਆ, ਉਸ ਤੋਂ ਅੱਗੇ ਵੀ ਪਾਰਕਿੰਗ ਬਣੀ ਹੋਈ ਆ, ਉੱਥੋਂ ਤੱਕ ਆਪਣੇ ਵਹੀਕਲਾਂ ਤੇ ਮੋਟਰਸਾਈਕਲਾਂ ਤੇ ਵੀ ਜਾ ਸਕਦੇ ਆ, ਕਾਰਾਂ ਤੇ ਵੀ ਜਾ ਸਕਦੇ ਆ। ਪਰ ਉਦੋਂ ਅੱਗੇ ਕੁਝ ਜਿਹੜੇ ਸਾਈਕਲਿਸਟ ਆ ਉਹ ਤਾਂ ਸਾਈਕਲ ਤੇ ਜਾ ਸਕਦੇ, ਸਾਈਕਲ ਉੱਥੇ ਅਲਾਓ ਆ, ਪਰ ਬਾਈਕ ਜਾਂ ਕਾਰ ਉਹ ਨਹੀਂ ਅਲਾਓ ਹੈਗਾ। ਉਦੋਂ ਅੱਗੇ ਪੈਦਲ ਆ ਤਕਰੀਬਨ ਦੋ ਢਾਈ ਕਿਲੋਮੀਟਰ ਜਾਣ ਤੇ ਦੋ ਢਾਈ ਕਿਲੋਮੀਟਰ ਆਉਣ ਦਾ ਉਹ ਟਰੈਕ ਆ, ਬਹੁਤ ਖੂਬਸੂਰਤ ਟਰੈਕ ਆ। ਤੇ ਸਾਡੀ ਖੁਸ਼ਕਿਸਮਤੀ ਇਹ ਵੀ ਹੈ ਕਿ ਇਹਨਾਂ ਸਮਿਆਂ ਦੇ ਵਿੱਚ ਜਿਹੜੇ ਵਿਦੇਸ਼ੀ ਪੰਛੀ ਆ, ਪ੍ਰਵਾਸੀ ਪੰਛੀ ਹਜ਼ਾਰਾਂ ਕਿਲੋਮੀਟਰ ਦਾ ਜਿਹੜਾ ਪ- ਪੈਂਡਾ ਤੈਅ ਕਰਕੇ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੇ ਆ ਤੇ ਮਤਲਬ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਪ੍ਰਜਾਤੀਆਂ ਇੱਥੇ ਆਉਂਦੀਆਂ। ਜਿਹੜੇ ਪੰਛੀ ਪ੍ਰੇਮੀ ਆ ਇੱਥੇ ਫੋਟੋਗ੍ਰਾਫੀ ਲਈ ਆਉਂਦੇ ਆ ਤੇ ਬਹੁਤ ਸੋਹਣੀ ਜਗ੍ਹਾ, ਉਹਦੇ ਤੇ ਆਪਾਂ ਸਾਰਿਆਂ ਨੇ ਜਾਣਾ।
ਬੋਨ ਫਾਇਰ ਵਾਲਾ ਪ੍ਰੋਗਰਾਮ ਤਕਰੀਬਨ ਖਤਮ ਹੋਣ ਵਾਲਾ ਹੈ, ਪੌਣੇ ਇੱਕ ਗਿਆਰਾਂ ਦਾ ਟਾਈਮ ਹੋ ਗਿਆ ਤੇ ਆਪਾਂ ਆ ਗਏ ਹਾਂ ਜਿੱਥੇ ਆਪਣੇ ਟੈਂਟ ਲੱਗੇ ਹੋਏ ਆ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਆ ਆ ਉੱਪਰ ਜਿਹੜਾ ਟੈਂਟ ਹੈ ਤੇ ਨੀਚੇ ਹੀ ਆਪਾਂ ਜਿਹੜੇ ਟੈਂਟ ਲੱਗੇ ਹੋਏ ਤੇ ਇਹ ਵਾਲਾ ਟੈਂਟ ਆਪਣਾ ਹੈ। ਫਿਲਹਾਲ ਆਪਾਂ ਹੁਣ ਚੱਲਦੇ ਹਾਂ, ਇੱਥੇ ਵਲੋਗ ਦੀ ਸਮਾਪਤੀ ਕਰਦੇ ਹਾਂ। ਕੱਲ ਸਵੇਰੇ ਮਿਲਦੇ ਹਾਂ, ਜਿਹੜੇ ਮਾਰਨਿੰਗ ਵਾਕ ਤੇ ਜਾਣਾ ਤੇ ਉਹ ਅਗਲੇ ਵਲੋਗ 'ਚ ਮਿਲਦੇ। ਇਸ ਵਲੋਗ ਨੂੰ ਇੱਥੇ ਹੀ ਆਪਾਂ ਐਂਡ ਕਰਦੇ ਹਾਂ। ਵਲੋਗ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।